ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਡਿਫਰੈਂਟ ਜਿਹੇ ਕੰਸੈਪਟ ਲੈ ਕੇ ਆਏ ਹਾਂ। ਸੋ ਇਹਦੀ ਬਹੁਤ ਸਾਰੀ ਡਿਮਾਂਡ ਸੀ ਜੀ, ਜਿਵੇਂ ਕਿ ਆਪਾਂ ਲਾਸਟ ਈਅਰ ਇਸ ਚੀਜ਼ ਦੀ ਵੀਡੀਓ ਪਾਈ ਸੀ, ਲਖਨਵੀ ਵਿਦ ਨਕਸ਼ੀ ਵਰਕ ਹੈਗਾ ਇਹ। ਔਰ ਪਹਿਲਾਂ ਆਪਾਂ ਜਿਵੇਂ ਸੂਟਸ ਦੇਖਦੇ ਸੀ, ਉਹਦੇ ਤੇ ਉੱਪਰ ਆਪਾਂ ਲਖਨਵੀ ਸੂਟ ਦੇਖਦੇ ਸੀ, ਉਹਦੇ ਤੇ ਥ੍ਰੈਡ ਦਾ ਕੰਮ ਹੁੰਦਾ ਸੀ। ਸੋ ਇਹ ਮੁਕੈਸ਼ ਦਾ ਕੰਮ ਹੈ ਜੀ, ਜ਼ਿਆਦਾ ਸ਼ਾਈਨ ਕਰਦਾ। ਤੁਸੀਂ ਕਿਸੇ ਵੀ ਡਾਰਕ ਕੰਸੈਪਟ 'ਚ ਵੀ ਜਾ ਸਕਦੇ ਹੋ, ਲਾਈਟ 'ਚ ਵੀ ਜਾ ਸਕਦੇ ਹੋ। ਤੁਹਾਨੂੰ ਯਾਦ ਹੋਊਗਾ ਕਿ ਆਪਾਂ ਇਹਦੇ ਨਾਲ ਦਾ ਆਪਾਂ ਇੱਕ ਕਰੀਮ ਸੂਟ ਆ ਜਿਹੜਾ ਵੀਡੀਓ 'ਚ ਦਿਖਾਇਆ ਸੀ, ਸਕਿਨ ਆਫ ਵਾਈਟ। ਸੋ ਬਹੁਤ ਰਿਸਪੌਂਸ ਆਇਆ ਸੀ ਤੇ ਬਹੁਤ ਸਾਰੇ ਅਜੇ ਤੱਕ ਵੀ ਸਾਨੂੰ ਮੈਸੇਜਿਸ ਆਉਂਦੇ ਆ। ਸੋ ਉਹਦੇ ਲਈ ਆਪਾਂ ਕਾਫੀ ਸੂਟ ਆ ਜਿਹੜੇ ਇਹ ਪਿਓਰ ਜਾਰਜਟ ਦੇ ਉੱਪਰ ਜਿਹੜਾ ਲਖਨਵੀ ਵਰਕ ਹੈਗਾ, ਮੁਕੈਸ਼ ਵਰਕ ਹੈ, ਸੋ ਮੰਗਾਇਆ ਹੈਗਾ। ਹੈਵੀ ਸ਼ਰਟਸ ਵੀ ਹੈ, ਲਾਈਟ ਵੀ ਹੈ ਔਰ ਇਹਦੇ ਵਿੱਚ ਆਪਣੇ ਕੋਲੇ ਅਨਾਰਕਲੀ ਵੀ ਹੈਗੀ ਆ। ਸੋ ਜਿਨ੍ਹਾਂ ਨੇ ਵੀ ਲੈਣੇ ਹੋਏ ਜੀ, ਔਰ ਆਰਡਰ ਪ੍ਰੋਸੀਜਰ ਸੇਮ ਹੈਗਾ, 7758923137 ਤੇ ਜਾ ਕੇ ਤੁਸੀਂ ਜਿਹੜਾ ਆਪਣਾ ਦੇਖ ਸਕਦੇ, ਸਕਰੀਨਸ਼ਾਟ ਭੇਜ ਸਕਦੇ ਹੋ। ਸਭ ਦੀ ਪ੍ਰਾਈਸ ਥੋੜ੍ਹੀ ਥੋੜ੍ਹੀ ਅਲੱਗ ਹੈ, ਸੋ ਇਹਦੇ ਲਈ ਥੋੜ੍ਹਾ ਜਿਹਾ ਟਫ ਹੋ ਜਾਂਦਾ ਕਿ ਤੁਸੀਂ ਕਿਹੜਾ ਡਿਜ਼ਾਈਨ ਦੇਖਿਆ। ਉਹਦੇ ਨਾਲ ਆਪਾਂ ਤੁਹਾਨੂੰ ਪੂਰਾ ਡਿਟੇਲ 'ਚ ਦਿਖਾਵਾਂਗੇ ਜੀ। ਦੁਪੱਟੇ ਆਲਮੋਸਟ ਸੇਮ ਹੈਗੇ ਆ। ਤੁਸੀਂ ਕਲੀਅਰਲੀ ਪਹਿਲਾਂ ਤਾਂ ਭੇਜਿਓ, ਕਿਉਂਕਿ ਥੋੜ੍ਹਾ ਥੋੜ੍ਹਾ ਹੀ ਫਰਕ ਹੈਗਾ ਇਹਦੇ ਵਿੱਚ, ਡਿਜ਼ਾਈਨਿੰਗ ਦੇ ਵਿੱਚ। ਸੋ ਆਪਾਂ ਥੋੜ੍ਹਾ ਕਨਫਿਊਜ਼ ਨਾ ਹੋ ਜਾਈਏ। ਸੋ ਉਹਦੇ ਲਈ ਤੁਸੀਂ ਸਾਨੂੰ ਇੱਕ ਕਲੀਅਰ ਪਿਕਚਰ ਜ਼ਰੂਰ ਸਕਰੀਨਸ਼ਾਟ ਲਿਓ, ਕਿਉਂਕਿ ਥੋੜ੍ਹਾ ਬਹੁਤ ਜਿਵੇਂ ਗਲੇ ਦੀ ਸਮਿਟਰੀ ਹੈ, ਆਲਮੋਸਟ ਸੇਮ ਹੀ ਹੈਗੀ ਹੈ ਇਹ। ਇਹ ਦੇਖੋ ਜੀ, ਇਹਦੇ ਵਿੱਚ ਟੋਟਲੀ ਮੁਕੈਸ਼ ਦਾ ਕੰਮ ਹੈਗਾ ਜੀ, ਬਹੁਤ ਹੀ ਹੈਵੀ ਕੰਸੈਪਟ ਹੈ ਇਸ ਤਰ੍ਹਾਂ ਜੀ। ਅੱਗੇ ਆਪਾਂ ਲਖਨਵੀ ਦੇਖਦੇ ਹੁੰਦੇ ਸੀ ਤਾਂ ਥ੍ਰੈਡ ਦਾ ਕੰਮ ਹੁੰਦਾ ਸੀਗਾ। ਸੋ ਇਹ ਡਿਫਰੈਂਟ ਕੰਸੈਪਟ ਹੈ ਜੀ। ਇਹ ਬਾਜੂ ਆ ਜਾਣਗੀਆਂ। ਸੋ ਇਹ ਨਹੀਂ, ਸੌਰੀ, ਇਹ ਹਾਂਜੀ, ਇਹ ਫਰੰਟ ਹੈਗਾ ਇਸ ਤਰ੍ਹਾਂ ਹੈਵੀ। ਇਹ ਦੇਖੋ ਜੀ, ਔਰ ਇਹਦੇ ਜਿਹੜੇ ਬਾਜੂ ਹੈਗੇ ਆ ਉਹ ਇਸ ਤਰ੍ਹਾਂ ਆਉਣਗੇ। ਇਹਦੇ ਨਾਲ ਦੁਪੱਟਾ ਹੈਗੀ ਹੈ ਜੀ, ਬੈਕ ਪੂਰੀ ਫੁੱਲ ਮੁਕੈਸ਼ ਲੱਗੀ ਹੋਈ ਹੈ। ਜਦੋਂ ਤੁਸੀਂ ਇਹਨੂੰ ਕੋਈ ਵੀ ਕਲਰ ਡਾਈ ਕਰਵਾਓਗੇ, ਇੱਕ ਬਹੁਤ ਹੀ ਸੋਹਣੀ ਲੁੱਕ ਆਊਗੀ। ਔਰ ਦੁਪੱਟੇ ਤੇ ਵੀ ਸਾਰੇ ਤੇ ਪ੍ਰੋਪਰ ਜਿਹੜਾ ਮੁਕੈਸ਼ ਇਸ ਤਰ੍ਹਾਂ ਜੀ। ਤੇ ਇਹਨੂੰ ਤੁਸੀਂ ਜਦੋਂ ਕਲਰ ਕਰਵਾਓਗੇ ਤਾਂ ਆਪਾਂ ਜੋ ਵੀ ਕਲਰ ਕਰੋਗੇ ਉਹਦੇ ਨਾਲ ਦੀ ਮੈਚਿੰਗ ਸਿਰਫ ਕਿਨਾਰੀ ਲਾ ਕੇ ਤੁਹਾਨੂੰ ਦੇਵਾਂਗੇ। ਇੱਕ ਤਾਂ ਇਹਦੇ ਵਿੱਚ ਦੁਪੱਟਿਆਂ ਦੇ ਸਾਈਡਸ ਤੇ ਮਾਰਜਨ ਆ ਜਿਹੜਾ ਬਹੁਤ ਹੀ ਥੋੜ੍ਹਾ ਹੁੰਦਾ ਤੇ ਔਰ ਇਸ 'ਤੇ ਥੋੜ੍ਹਾ ਚੰਗਾ ਵੀ ਨਹੀਂ ਲੱਗਦਾ। ਇਹਦੇ 'ਚ ਤੁਸੀਂ ਕਲਰਫੁੱਲ ਲਾਉਣਾ, ਗੋਲਡਨ ਲਾਉਣਾ, ਸਿਲਵਰ ਲਾਉਣਾ, ਜੋ ਵੀ ਲੁੱਕ ਆਊਗੀ ਉਹਦੇ ਨਾਲ ਦਾ ਬਿਲਕੁਲ ਬਰੀਕ ਜਿਹੀ ਅਸੀਂ ਤੁਹਾਨੂੰ ਕਿਨਾਰੀ ਲਾ ਕੇ ਦੇਵਾਂਗੇ ਜੀ। ਸੋ ਇਹ ਬਹੁਤ ਹੀ ਹੈਵੀ ਪੀਸ ਹੈ।
ਪਾਰਟੀ 'ਚ ਜਿਵੇਂ ਜੀ ਆਪਾਂ 5-6 ਸੂਟ ਕਰਨੇ ਹੁੰਦੇ ਆ, ਸੋ ਇੱਕ ਸੂਟ ਤੁਸੀਂ ਇਹ ਕਰ ਸਕਦੇ ਹੋ। ਇਸ ਤਰ੍ਹਾਂ ਦਾ ਕੰਸੈਪਟ ਆ ਜਿਹੜਾ, ਉਹ ਬਹੁਤ ਹੀ ਮੁਸ਼ਕਿਲ ਨਾਲ ਆਪਾਂ ਸੂਟ ਇਹ ਤਿਆਰ ਕਰਾਏ ਹੈਗੇ ਆ। ਸੋ ਸੈਕਿੰਡ ਸੂਟ ਦੇ ਵਿੱਚ ਵੀ ਸੇਮ ਹੀ ਹੈ ਜੀ, ਇਸ ਤਰ੍ਹਾਂ ਗਲਾ ਬੰਦ ਹੈ ਔਰ ਇਹਦੇ ਜਿਹੜਾ ਵਿਚਲਾ ਹੈਗਾ ਕੰਸੈਪਟ ਉਹਦਾ ਥੋੜ੍ਹਾ ਡਿਫਰੈਂਟ ਆ, ਸਾਈਡਸ 'ਤੇ ਮੁਕੈਸ਼ ਹੈ। ਸੋ ਇਹ ਤੁਸੀਂ ਫਾਈਨਲ ਲੁੱਕ ਦੇਖ ਸਕਦੇ ਹੋ ਤੇ ਡਿਫਰੈਂਟ ਹੈ ਇਹਦੇ ਬਾਜੂ ਇਸ ਤਰ੍ਹਾਂ ਜੀ। ਔਰ ਇਹਦਾ ਦੁਪੱਟਾ ਵੀ, ਦੁਪੱਟੇ 'ਤੇ ਤੁਸੀਂ, ਮੈਨੂੰ ਪਤਾ ਹੈ ਜੀ ਅੱਗੇ ਮੈਸੇਜਸ ਆਉਣ ਵਾਲੇ ਆ ਕਿ ਤੁਸੀਂ ਜੀ ਦੁਪੱਟਾ ਇਹਦਾ ਪਿਕਚਰ ਭੇਜ ਦਿਓ। ਸੋ ਪਿਕਚਰ ਪੋਸੀਬਲ ਨਹੀਂ ਹੁੰਦਾ ਜੀ। ਸੋ ਇਸ ਤਰ੍ਹਾਂ ਦਾ ਹੀ ਦੁਪੱਟਾ ਆਏਗਾ। ਸੋ ਇਹਦਾ ਜਿਵੇਂ ਬਾਰਡਰ ਹੈਗਾ ਨਾਲ ਅਟੈਚ ਹੈ ਜੀ, ਆਪਾਂ ਤੁਹਾਨੂੰ ਸੇਮ ਇੱਕੋ ਹੀ ਡਾਈ ਦੇ ਵਿੱਚ ਜਿਹੜੇ ਸੂਟ ਆ ਇਹ ਡਾਈ ਕਰਕੇ ਦੇਵਾਂਗੇ। ਸੋ ਇਹ ਵੀ ਹੈਵੀ ਕੰਸੈਪਟ ਹੈ ਜੀ। ਜਿੱਥੇ ਤੁਹਾਨੂੰ ਹਲਕਾ ਹੋਇਆ ਜੀ ਆਪਾਂ ਹਲਕੇ ਦੱਸਾਂਗੇ। ਇਹ ਹੈਵੀ ਤਕਰੀਬਨ ਇੱਕੋ ਹੀ ਰੇਂਜ ਦੇ ਵਿੱਚ ਨੇ ਜੀ। ਇਹ ਦੇਖੋ ਜੀ ਗਲਾ ਔਰ ਇਹਦੇ ਵਿੱਚ ਸਾਰੇ ਦੇ ਵਿੱਚ ਜਾਲ ਹੈ ਜੀ। ਸੋ ਇਸ ਤਰ੍ਹਾਂ ਔਰ ਇਹਦੇ ਜਿਹੜੇ ਬਾਜੂ ਹੈਗੇ ਆ, ਇਹ ਦੁਪੱਟਾ ਹੋਊਗਾ ਜੀ ਇਸ ਤਰ੍ਹਾਂ ਔਰ ਇਸ ਤਰ੍ਹਾਂ ਇਹ ਬਾਜੂ ਹੋਣਗੇ ਜੀ। ਸੋ ਤੁਹਾਨੂੰ ਬਾਜੂ ਦਾ ਤੇ ਦੁਪੱਟੇ ਦਾ ਤਾਂ ਪਤਾ ਚੱਲ ਹੀ ਗਿਆ ਹੋਣਾ। ਮੇਨ ਕੰਸੈਪਟ ਆ ਜੀ ਜਿਹੜਾ ਫਰੰਟ ਦਾ ਹੈਗਾ। ਸੋ ਬਹੁਤ ਹੀ ਸੋਹਣਾ ਇਹ ਵੀ ਪੀਸ ਹੈ ਜੀ। ਸੋ ਪਿਓਰ ਜਾਰਜਟ ਦੇ ਵਿੱਚ ਹੈ ਜੀ ਇਹ ਔਰ ਨੈਕਸਟ ਵੀ ਹੈਵੀ ਦੇ ਵਿੱਚ ਹੀ ਹੈ ਜੀ, ਇਸ ਤਰ੍ਹਾਂ ਜੀ। ਇਹਦਾ ਵੀ ਦੁਪੱਟਾ ਨਾਲ ਹੈ ਜੀ, ਬਾਜੂ ਵੀ ਇਸ ਤਰ੍ਹਾਂ ਹੋਣਗੇ। ਇਹ ਦੁਪੱਟਾ ਹੈਗਾ, ਇਸ ਤਰ੍ਹਾਂ ਬਾਜੂ ਹੋਣਗੇ ਜੀ। ਸੋ ਇਹਦਾ ਫਰੰਟ ਵੀ ਸੈਂਟਰ ਪੈਨਲ ਤਰ੍ਹਾਂ ਸੈਂਟਰ 'ਚ ਹੈ, ਸਾਈਡਸ ਤੇ ਮੁਕੇਸ਼ ਜੀ। ਹੁਣ ਜਿਹੜੇ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਥੋੜ੍ਹੇ ਜਿਹੇ ਹਲਕੇ ਹੈ, ਦੇਖ ਸਕਦੇ ਹੋ ਗਲਾ।
ਇਸ ਤਰ੍ਹਾਂ ਸਾਰੇ ਦੇ ਵਿੱਚ ਬੂਟਾ ਹੈ ਔਰ ਮੁਕੈਸ਼ ਹੈ ਜੀ। ਇਹਦਾ ਬੈਕ ਵੀ ਸਾਰਾ ਇਸੇ ਤਰ੍ਹਾਂ ਵਰਕ ਹੋਊਗਾ ਔਰ ਦੁਪੱਟਾ ਵੀ ਜੀ। ਇਸ ਤਰ੍ਹਾਂ ਬਾਜੂ ਹੋਣਗੀਆਂ ਇਹਦੀਆਂ। ਸੋ ਵਾਈਟ ਹੋਣ ਕਰਕੇ ਅਸੀਂ ਖੁਦ ਕਨਫਿਊਜ਼ ਹੋ ਜਾਂਦੇ ਹਾਂ ਜੀ, ਕਿਉਂਕਿ ਸਾਰੇ ਸੂਟ ਹੀ ਜਿਹੜੇ ਹੈਗੇ ਆ ਥੋੜ੍ਹਾ ਸਿਮਿਲਰ ਜਿਹਾ ਹੀ ਆਰਟੀਕਲ ਹੈ। ਸੋ ਨੈਕਸਟ ਹੈਗੇ ਆ ਜੀ ਇਸ ਤਰ੍ਹਾਂ, ਇਹ ਵੀ ਥੋੜ੍ਹਾ ਹਲਕੇ ਕੰਸੈਪਟ 'ਚ ਆ ਗਿਆ। ਇਹਦੇ ਵਿੱਚ ਇਸ ਤਰ੍ਹਾਂ ਫਲਾਰ ਹੈ। ਤੁਸੀਂ ਜਦੋਂ ਵੀ ਸਕਰੀਨਸ਼ਾਟ ਲੈਣਾ, ਆਪਾਂ ਜਿਹੜਾ ਫਰੰਟ ਦਿਖਾਵਾਂਗੇ ਉਹਦਾ ਲਿਓ ਜੀ। ਇਹ ਸ਼ਰਟ ਪੀਸ ਇਸ ਤਰ੍ਹਾਂ ਜੀ ਔਰ ਇਹਦੇ ਦੁਪੱਟੇ ਇਸ ਤਰ੍ਹਾਂ ਆਪਾਂ ਅਲੱਗ ਕੀਤੇ ਹੋਏ ਆ ਜੀ। ਇਸ ਤਰ੍ਹਾਂ ਉਸੇ ਤਰ੍ਹਾਂ ਸਾਰੇ ਦੁਪੱਟੇ ਆ। ਇਹ ਹਲਕੇ ਕੰਸੈਪਟ 'ਚ ਆ ਗਏ ਜੀ। ਨੈਕਸਟ ਹੈਗਾ ਜੀ ਫਲਾਰ ਵਾਲਾ ਡਿਜ਼ਾਈਨ। ਇਸ ਤਰ੍ਹਾਂ ਗਲਾ ਹੈਗਾ, ਲੈਂਥ ਇਹਦਾ ਘੇਰਾ ਫ੍ਰੀ ਆਫ ਲੈਂਥ ਘੇਰਾ ਜੀ, ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਆਊਗੀ। ਇਸੇ ਤਰ੍ਹਾਂ ਜੀ ਹਲਕੇ ਦੇ ਕੰਸੈਪਟ ਦੇ ਵਿੱਚ ਹੈ। ਬੈਕ ਇਹਦੀ, ਸਾਰਿਆਂ ਦੇ ਬੈਕ ਦੇ ਵਿੱਚ ਜ਼ਰੂਰ ਇਸ ਤਰ੍ਹਾਂ ਲੱਗਿਆ ਹੋਇਆ ਜੀ ਮੁਕੈਸ਼, ਔਰ ਬਾਜੂ ਵੀ ਸਾਰਿਆਂ ਦੀ ਇਸ ਤਰ੍ਹਾਂ ਹੋਊਗੀ ਜੀ। ਔਰ ਇਹਦਾ ਦੁਪੱਟਾ ਵੀ ਇਸ ਤਰ੍ਹਾਂ ਹੈ ਜੀ। ਸਾਰਿਆਂ ਦੇ ਦੁਪੱਟੇ ਹੈਗੇ ਆ ਜੀ, ਸਾਰਿਆਂ ਦੇ ਸ਼ਰਟ ਦੁਪੱਟੇ। ਇਹ ਦੋ ਸੂਟ ਆ ਜਿਹੜੇ ਸ਼ਰਟ ਦੁਪੱਟੇ ਅਲੱਗ ਵਾਲੇ ਸੀਗੇ। ਸੋ ਜਿਹਨੇ ਵੀ ਲੈਣਾ ਹੈਗਾ ਜਾਂ ਜੋ ਬਹੁਤ ਹੀ ਟਾਈਮ ਤੋਂ ਮੈਸੇਜਸ ਕਰ ਰਹੇ ਸੀ ਆਪਾਂ ਨੂੰ, ਸੋ ਉਹ ਹੁਣ ਲੈ ਸਕਦੇ ਆ ਜੀ, ਆਪਣੀ ਕਲੈਕਸ਼ਨ ਦੇ ਵਿੱਚ ਸ਼ਾਮਲ ਕਰ ਸਕਦੇ ਆ, ਕਿਉਂਕਿ ਦੁਬਾਰਾ ਆਉਣ 'ਤੇ ਇਸ ਪੀਸਿਸ ਦਾ, ਕਿਉਂਕਿ ਸੀਜ਼ਨ ਆਉਣ ਵਾਲਾ ਜੀ, ਕਾਫੀ ਟਾਈਮ ਲੱਗ ਜਾਂਦਾ। ਕਿਉਂਕਿ ਇਹ ਜਿਹੜੇ ਪੀਸ ਹੈ ਜੀ, ਇਹ ਬਹੁਤ ਹੀ ਲੋਕ ਪਸੰਦ ਕਰਦੇ ਆ। ਜਿਹੜੇ ਇਹ ਸੂਟ ਪਾਉਂਦੇ ਹੈਗੇ ਆ, ਉਹ ਇਹੀ ਸਿਰਫ ਚੀਜ਼ ਯੂਜ਼ ਕਰਦੇ ਆ। ਸੋ ਉਹਦੇ ਲਈ ਇਹ ਬਹੁਤ ਹੀ ਘੱਟ ਬਣਦੇ ਆ, ਤਾਂ ਆਪਾਂ ਨੂੰ ਥੋੜ੍ਹਾ ਮੁਸ਼ਕਿਲ ਹੋ ਜਾਊਗਾ ਦੁਬਾਰਾ ਆਉਣ 'ਤੇ, ਟਾਈਮ ਲੱਗ ਜਾਂਦਾ। ਸੋ ਤੁਸੀਂ ਇਹਨਾਂ ਚੋਂ ਪਿਕ ਕਰ ਸਕਦੇ ਹੋ। ਸੋ ਉਮੀਦ ਹੈ ਜੀ ਤੁਹਾਨੂੰ ਸੂਟ ਜ਼ਰੂਰ ਪਸੰਦ ਆਏ ਹੋਣਗੇ। ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ-ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.